ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਨੂੰ ਕਰ। ਹਾਂਜੀ
ਬਈ ਇਹਨਾਂ ਬਾਰੇ ਜਿਹੜੇ ਉਪਰਾਲੇ ਮਹਾਂਪੁਰਖਾਂ ਨੇ ਪਰ ਵੀ ਦੱਸਿਆ ਸੀ, ਨਹੀਂ ਹੋਰ ਸਾਡੇ ਸਾਧੂ ਲੋਕ ਵੀ ਵਿਆਹ ਕਰਦੇ ਆ, ਤਿੰਨ ਹਜ਼ਾਰ ਤੋਂ ਪੇਟੀ ਸ਼ੁਰੂ ਹੋ ਜਾਂਦੀ ਹੈ। ਬਾਬਾ ਜੀ ਨੇ ਪੁੱਛਿਆ ਵੀ ਪੇਟੀ ਤਿੰਨ ਹਜ਼ਾਰ ਦੀ, ਚਾਰ ਦੀ, ਕਹਿੰਦੇ ਨਹੀਂ, ਪੰਜ ਦੀ ਨਹੀਂ, ਛੇ ਦੀ ਨਹੀਂ, ਸੱਤ ਦੀ ਨਹੀਂ, ਨੌ ਦੀ ਕਹਿੰਦੇ ਨਹੀਂ, ਤੇਰਾਂ ਤੇਰਾਂ ਹਜ਼ਾਰ ਦੀਆਂ ਪੇਟੀਆਂ ਮਹਾਂਪੁਰਖਾਂ ਨੇ ਦਿੱਤੀਆਂ ਭੈਣਾਂ ਬਣਾ ਕੇ ਧੀਆਂ ਨੂੰ। ਇਹ ਐ ਨੌ ਨਹੀਂ ਕੀਤਾ, ਸੇਵਾ ਕੀਤੀ ਹੈ ਮਹਾਂਪੁਰਖਾਂ ਨੇ। ਸਾਡਾ ਰੋਮ ਰੋਮ ਇਹਨਾਂ ਦੇ ਰਿਣੀ ਹੈ। ਇਹਨਾਂ ਵੱਲੋਂ ਸਾਨੂੰ ਇੰਨਾ ਚਾਨਣ, ਐਡੀ ਕਿਰਪਾ ਹੋਈ ਆ, ਪਰ ਸਾਡਾ ਜੀਵਨ ਬਦਲਦਾ ਜਦੋਂ ਮਹਾਂਪੁਰਖਾਂ ਦੇ ਅਸੀਂ ਦਰਸ਼ਨ ਕਰਨੇ ਨਾ, ਪਿਆਰ ਸਾਡਾ ਇਹਨਾਂ ਨਾਲ ਬਣਿਆ। ਇਹ ਕੀ ਕਹਿੰਦੇ ਨੇ ਵੀ ਰਾਤ ਨੂੰ ਬਾਰਾਂ ਵਜੇ ਕੇ ਰੱਬ ਦੀ ਭਗਤੀ ਕਰੋ, ਭਜਨ ਕਰੋ, ਗੁਰੂ ਸਾਹਿਬ ਨੂੰ ਮੰਨੋ, ਮਾਤਾ ਗੁਜਰੀ ਸਾਹਿਬ ਦਾ ਸਤਿਕਾਰ ਕਰੋ, ਗੁਰੂ ਦਾ ਸਤਿਕਾਰ ਕਰੋ। ਐਸੇ ਫੱਕਰ ਨਹੀਂ ਦੇਖੇ ਜਿਹੜੇ ਗੁਰੂ ਨਾਲ ਜੋੜਦੇ ਨੇ। ਨਹੀਂ ਤਾਂ ਆਪਣੀ ਚੌਂਕੀਆਂ ਭਰਾਈ ਆਪਣੀ ਚੌਂਕੀਆਂ ਭਰਾਈ ਜਾਂਦੇ ਆ, ਪਰ ਇਹ ਨਹੀਂ, ਇਹਨਾਂ ਵਰਗਾ ਨਹੀਂ ਮੈਨੂੰ ਕੋਈ ਦਿਖਦਾ। ਭਾਵੇਂ ਕਹਿਣੇ ਨੂੰ ਮੀਡੀਆ ਕੋਈ ਖੁਸ਼ ਕਹਿ ਦੇਵੇ, ਸਵਾਲ ਕਰੇ, ਪਰ ਜਿਹੜੀ ਸੱਚ ਗੱਲ ਉਹ ਅਸੀਂ ਕਹੂੰਗੇ। ਜੇ ਝੂਠ ਬੋਲਣਾ ਕੋ ਵੱਜਦਾ, ਸੱਚ ਬੋਲਣਾ ਤਾਂ ਭਾਂਬੜ ਮੱਚਦਾ। ਪਰ ਜਿਹੜੇ ਧੀਆਂ ਦੇ ਵਿਆਹ ਕਰੇ ਨੇ, ਬਹੁਤ ਸਮਾਨ ਵਧੀਆ, ਇੱਕ ਨੰਬਰ ਸਮਾਨ ਦਿੱਤਾ। ਕਈ ਇਹੋ ਜਿਹੇ ਪਰਿਵਾਰਾਂ ਜਿਹੜੇ ਵਿਆਹੁਣ ਆਏ, ਉਹਨਾਂ ਦੇ ਘਰਾਂ ਰੱਖਣ ਨੂੰ ਜਗ੍ਹਾ ਨਹੀਂ ਹੋਣੀ, ਇਹਨਾਂ ਸਮਾਨ ਮਹਾਰਾਜਾ ਨੇ ਦੇਣਾ ਉਹਨਾਂ ਨੂੰ।
ਅੱਛਾ, ਕੱਲ੍ਹ ਨੂੰ ਵੀ ਬਲੱਡ ਕੈਂਪ ਲੱਗ ਰਿਹਾ, ਕਿੰਨੀ ਕੁ ਸੰਗਤ ਪਹੁੰਚਣ ਦੀ ਉਮੀਦ ਆ ਕੱਲ੍ਹ ਦੇ ਵੀ? ਵੱਡਾ ਕਹਿੰਦੇ ਇਕੱਠ।
ਖੁੱਲ੍ਹਾ ਹੀ ਭੰਡਾਰਾ ਮਾਰ, ਕੋਈ ਗਿਣਤੀ ਹੋ ਨਹੀਂ ਹੈ, ਕੋਈ ਗਿਣਤੀ ਨਹੀਂ ਕਹਿ ਸਕਦੇ, ਉਰੇ ਦੀ ਗਿਣਤੀ ਨਹੀਂ ਕਹਿ ਸਕਦੇ ਇਹਨਾਂ ਬਾਰੋਂ, ਕੋਈ ਪਤਾ ਨਹੀਂ,
ਜੋ ਹਸਪੀਟਲ ਨੇ ਜੀ ਪੰਜ ਪੰਜ ਛੇ ਹਸਪੀਟਲ ਨੇ ਜੀ।
ਹੂੰ
ਅੰਤ ਅੰਤ ਨਹੀਂ ਪਾਇਆ ਜਾ ਸਕਦਾ।
ਅੰਤ ਹੈ ਇਹਨਾਂ ਦਾ ਨਹੀਂ ਕਹਿ ਸਕਦੇ ਮਹਾਰਾਜ, ਇਹਨਾਂ ਬਾਰੇ ਅਸੀਂ ਕਹਿ ਨਹੀਂ ਸਕਦੇ। ਕਿਉਂ ਅਸੀਂ ਵੀ ਅੱਖਾਂ ਦਾ ਆਪਰੇਸ਼ਨ ਕਰਾਉਣਾ ਸੀ, ਇਹ ਮਹਾਂਪੁਰਖਾਂ ਦੇ ਵਿਆਹਾਂ ਕਰਕੇ ਅਸੀਂ ਅੱਖਾਂ ਦਾ ਆਪਰੇਸ਼ਨ ਨਹੀਂ ਕਰਾਇਆ। ਡਾਕਟਰਾਂ ਨੇ ਬੰਦ ਕਰਿਆ ਸਾਡਾ ਕੋਈ ਵੀ ਸਫ਼ਰ ਕਰਨਾ, ਅਸੀਂ ਕਿਹਾ ਵੀ ਨਹੀਂ, ਵੀ ਅਸੀਂ ਵਿਆਹਾਂ ਦੇ ਬਾਅਦ, ਮੇਲੇ ਦੇ ਬਾਅਦ ਹੀ ਕਰਾਵਾਂਗੇ।
ਠੀਕ,
ਇਹਨਾਂ ਵਰਗਾ ਕੋਈ ਨਹੀਂ, ਇਹ ਉਹੀ ਆ ਸਾਡੇ,
ਧੰਨਵਾਦ। ਠੀਕ ਹੈ।
ਤੇ ਬਾਬਾ ਜੀ ਹਰ ਸਾਲ ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ ਆਉਂਦਾ ਹੈ ਦਸੰਬਰ ਦੇ ਵਿੱਚ, ਸਵੇਰੇ ਤਿੰਨ ਵਜੇ ਇੱਥੋਂ ਦੀ ਪੈਦਲ ਯਾਤਰਾ ਸਟਾਰਟ ਹੁੰਦੀ ਹੈ ਜੀ ਫਤਿਹਗੜ੍ਹ ਸਾਹਿਬ ਦੀ, ਤੇ ਜਿਹਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਸੰਗਤ ਸਾਰੀ ਸਾਈਂ ਜੀ ਦੇ ਨਾਲ ਸਾਰੀ ਪੈਦਲ ਜਾਂਦੀ ਜੀ ਉੱਥੇ।
ਕੋਈ ਨਸ਼ਾ ਨਹੀਂ, ਕੋਈ ਪਾਣੀ ਨਹੀਂ, ਗੁਰੂ ਦੀ ਕਿਰਪਾ।
ਤੇ ਹਰ ਇੱਕ ਬੰਦੇ ਨੂੰ ਇਹੀ ਬੇਨਤੀ ਹੁੰਦੀ ਹੈ, ਭਾਵੇਂ ਉਹ ਮੋਨਾ ਹੈ ਭਾਵੇਂ ਉਹ ਸਰਦਾਰ ਹੈ, ਵੀ ਹਰ ਇੱਕ ਨੇ ਸਾਰਿਆਂ ਨੇ ਕੇਸਰੀ ਦਸਤਾਰ ਸਜਾ ਕੇ ਮੇਰੇ ਨਾਲ ਜਾਣਾ।
ਠੀਕ ਹੈ।
ਵਾਹ ਵਾਹ।
ਇਹ ਬਾਬਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਵੀ ਹਰ ਇੱਕ ਬੰਦੇ ਨੂੰ, ਮੈਂ ਵੀ ਦੇਖੋ ਤੁਹਾਡੇ ਸਾਹਮਣੇ ਸਿੱਖ ਹਾਂ ਜੀ, ਤੇ ਸਾਨੂੰ ਇੰਨਾ ਕੁ ਬਾਣੀ ਨਾਲ ਜੋੜਦੇ ਆ ਨਾ, ਕਹਿੰਦੇ ਹੈਪੀ ਕਿਤੇ ਜਾਣਾ ਜਾ, ਨਹੀਂ ਜਾਣਾ ਨਾ ਜਾ, ਨਾਢਾ ਸਾਹਿਬ ਜ਼ਰੂਰ ਮੱਥਾ ਟੇਕਿਆ ਕਰ ਰੋਜ਼ ਤੂੰ, ਜਿੱਥੋਂ ਤੇਰੇ ਹਮੇਸ਼ਾ ਬੇੜੇ ਪਾਰ ਹੋਣੇ ਆ। ਇਹੀ ਕਹਿੰਦੇ ਨੇ ਸਾਨੂੰ, ਜੋ ਕਰਨਾ ਕਰ, ਨਹੀਂ ਕਰਨਾ ਨਾ ਕਰ, ਪਰ ਪਰਮਾਤਮਾ ਦਾ ਬਾਣੀ ਦਾ ਨਾਂ ਨਾ ਛੱਡੀ, ਤੈਨੂੰ ਕੋਈ ਲੋੜ ਹੀ ਨਹੀਂ ਪੈਣੀ ਕੁਛ ਕਰਨ ਦੀ। ਤੇ ਅੱਜ ਇੱਕ ਦਰਬਾਰ ਵੱਲੋਂ ਇੱਕ ਐਂਬੂਲੈਂਸ ਵੀ ਲੋਚ ਕੀਤੀ ਗਈ ਹੈ ਜੀ ਇੱਥੇ, ਵੀ ਜਿਹੜੀ ਕਦੀ ਵੀ ਕਿਸੇ ਨੂੰ ਜ਼ਰੂਰਤ ਹੈਗੀ ਹੈ ਤੇ ਇੱਥੇ ਖੜੀ ਹੋਊਗੀ, ਤੇ ਉਹਦਾ ਇੱਕ ਨੰਬਰ ਵੀ ਹੈਗਾ ਉੱਤੇ ਲਿਖਿਆ ਹੋਇਆ, ਵੀ ਆਉਂਦੇ ਜਾਂਦੇ ਰਾਹ ਨੂੰ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੈ, ਐਂਬੂਲੈਂਸ ਨਹੀਂ ਮਿਲਦੀ, ਉਹ ਹਰ ਟਾਈਮ ਇੱਥੇ ਐਂਬੂਲੈਂਸ ਖੜੀ ਹੋਊਗੀ, ਜਦੋਂ ਵੀ ਕਿਸੇ ਨੂੰ ਲੋੜ ਹੈ ਇੱਥੋਂ ਦੀ ਉਹਨੂੰ ਯੂਜ਼ ਕਰ ਸਕਦਾ।
ਅੱਛਾ, ਕੱਲ੍ਹ ਕਿੰਨੇ ਕੁ ਡਾਕਟਰਾਂ ਦੀਆਂ ਟੀਮਾਂ ਹੋਣਗੀਆਂ ਜਿਹੜਾ ਬਲੱਡ ਕੈਂਪ?
ਬੋਲੇ ਸੋਨਿਹਾਲ।
ਕੱਲ੍ਹ ਨੂੰ ਪੰਜ ਹਸਪੀਟਲ ਨੇ ਜੀ ਇੱਥੇ, ਇੱਕ ਆਪਣਾ ਪੀਜੀਆਈ ਹੈਗਾ ਜੀ, ਇੱਕ ਬੱਤੀ ਹਸਪੀਟਲ ਜਿਹੜਾ ਸਰਕਾਰੀ ਆਪਣਾ, ਇੱਕ ਸੋਲਾਂ ਦਾ ਗੌਰਮੈਂਟ ਹਸਪੀਟਲ ਹੈ, ਇੱਕ ਆਈ ਵੀ ਵਾਈ ਹੈ ਜੀ, ਤੇ ਇੱਕ ਫੋਰਟਿਸ ਹਸਪੀਟਲ ਹੈ ਜੀ। ਇੱਕ ਹੁਣੇ ਹੀ ਸਾਨੂੰ ਸੁਰਜੀਤ ਹਸਪੀਟਲ ਹੈ ਰੋਪੜ ਤੋਂ, ਉਹ ਕਹਿ ਰਹੇ ਸਾਨੂੰ ਬਲੱਡ ਨਹੀਂ ਕਿਤੇ ਮਿਲ ਰਿਹਾ, ਵੀ ਇਹ ਆਹੀ ਇੱਕ ਬਲੱਡ ਕੈਂਪ ਹੈ ਵੀ ਸਾਡੇ ਕੋਲ ਮਰੀਜ਼ਾਂ ਦੀ ਤਾਦਾਦ ਬਹੁਤ ਹੈ, ਗਰਮੀ ਕਰਕੇ ਕੋਈ ਬਲੱਡ ਨਹੀਂ ਦੇ ਰਿਹਾ। ਇੱਥੇ ਸਾਈਂ ਜੀ ਦੀ ਕਿਰਪਾ ਦੇ ਨਾਲ ਪੰਦਰਾਂ ਸੌ ਦੋ ਹਜ਼ਾਰ ਸੰਗਤ ਮਤਲਬ ਬਲੱਡ ਦਿੰਦੀ ਦਿੰਦੀ ਹੈ, ਤੇ ਤੁਸੀਂ ਸਾਨੂੰ ਵੀ ਸੌ ਡੇਢ ਸੌ ਯੂਨਿਟ ਦੇ ਦਿਓ। ਸਾਈਂ ਜੀ ਕਹਿੰਦੇ ਤੁਸੀਂ ਤਿੰਨ ਸੌ ਯੂਨਿਟ ਲੈ ਜਿਓ, ਵੀ ਸਾਡੇ ਇੱਥੇ ਕੋਈ ਥੋੜ ਨਹੀਂ ਹੈ, ਪਰਮਾਤਮਾ ਦੀ ਬਹੁਤ ਕਿਰਪਾ।
ਠੀਕ ਹੈ, ਧੰਨਵਾਦ, ਠੀਕ ਹੈ,
ਵਾਹ ਵਾਹ।
ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ, ਪੱਤਰਕਾਰਾਂ ਦਾ।
ਬਹੁਤ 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 ਧੰਨਵਾਦ।